ਕਾਂਗਰਸ 'ਚ ਜਾਣ ਬਾਰੇ ਪਰਮਿੰਦਰ ਢੀਂਡਸਾ ਦਾ ਵੱਡਾ ਬਿਆਨ। ਕਾਂਗਰਸ 'ਚ ਜਾਣ ਨੂੰ ਲੈ ਕੇ ਪਰਮਿੰਦਰ ਢੀਂਡਸਾ ਨੇ ਵੱਡਾ ਬਿਆਨ ਦਿੱਤਾ ਹੈ। ਕੀ ਬਿਆਨ ਦਿੱਤਾ ਹੈ? ਕਾਂਗਰਸ 'ਚ ਜਾਣ ਦੀਆਂ ਚਰਚਾਵਾਂ ਦੇ ਦਰਮਿਆਨ ਪਰਮਿੰਦਰ ਢੀਂਡਸਾ ਦਾ ਇੱਕ ਵੱਡਾ ਤੇ ਅਹਿਮ ਬਿਆਨ ਆ ਚੁੱਕਿਆ ਹੈ। ਉਸ ਬਿਆਨ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ ਤੇ ਕੀ ਮਸਲਾ ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਬੜੇ ਦਿਨਾਂ ਤੋਂ ਚਰਚਾ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਅਗਲੀ ਸਵੇਰ ਅਗਲੀ ਸਵੇਰ ਕਾਂਗਰਸ 'ਚ ਗਏ ਕਿ ਗਏ, ਕਾਂਗਰਸ 'ਚ ਜਾਣਗੇ ਜਾਂ ਨਹੀਂ ਜਾਣਗੇ, ਇਸ ਨੂੰ ਲੈ ਕੇ ਉਹਨਾਂ ਦੇ ਵਰਕਰਾਂ ਦੇ ਵਿੱਚ ਵੀ ਭੰਬਲ ਭੂਸਾ ਬਰਕਰਾਰ ਸੀ। ਅਸੀਂ ਤੁਹਾਨੂੰ ਸਵੇਰੇ ਖਬਰ ਦਿੱਤੀ ਸੀ, ਜਿਸ ਖਬਰ ਦੇ ਵਿੱਚ ਦੱਸਿਆ ਗਿਆ ਸੀ ਕਿ ਕੀ ਮਸਲਾ ਹੈ ਉਹਨਾਂ ਦੇ ਕਾਂਗਰਸ 'ਚ ਜਾਣ ਬਾਰੇ। ਹੁਣ ਖੁਦ ਪਰਮਿੰਦਰ ਢੀਂਡਸਾ ਖੁਦ ਉਹਨਾਂ ਨੇ ਆਪ ਬਿਆਨ ਦਿੱਤਾ ਹੈ। ਕੀ ਬਿਆਨ ਦਿੱਤਾ ਮੈਂ ਤੁਹਾਨੂੰ ਇਹ ਵੀ ਦੱਸਦਾ। ਪਰਮਿੰਦਰ ਸਿੰਘ ਢੀਂਡਸਾ ਨੇ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇਸ ਬਾਰੇ ਲਿਖਿਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਕੋਈ ਧਿਆਨ ਨਾ ਦਿੱਤਾ ਜਾਵੇ। ਪਰਮਿੰਦਰ ਸਿੰਘ ਢੀਂਡਸਾ ਆਪਣੀ ਫੇਸਬੁੱਕ ਪੋਸਟ 'ਚ ਲਿਖਦੇ ਆ, ਸਮੂਹ ਸੰਗਤ ਨੂੰ ਬੇਨਤੀ ਹੈ ਕਿ ਅਫਵਾਹਾਂ ਉੱਤੇ ਵਿਸ਼ਵਾਸ ਨਾ ਕੀਤਾ ਜਾਵੇ, ਇਹ ਸਾਡਾ ਅਕਸ ਅਤੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਗਿਣੀ ਮਿੱਥੀ ਸਾਜ਼ਿਸ਼ ਹੈ। ਇੱਕ ਵਾਰ ਮੈਂ ਤੁਹਾਨੂੰ ਫਿਰ ਦੱਸ ਦਵਾਂ, ਪਰਮਿੰਦਰ ਸਿੰਘ ਢੀਂਡਸਾ ਨੇ ਕੁਝ ਸਮਾਂ ਪਹਿਲਾਂ ਆਪਣੀ ਫੇਸਬੁੱਕ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਸਮੂਹ ਸੰਗਤ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਅਫਵਾਹਾਂ ਉੱਤੇ ਯਕੀਨ ਨਾ ਕਰੋ। ਉਹਨਾਂ ਨੇ ਕਿਹਾ ਕਿ ਸਾਡਾ ਅਕਸ ਅਤੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਗਿਣੀ ਮਿੱਥੀ ਸਾਜ਼ਿਸ਼ ਹੈ। ਇਹ ਗਿਣੀ ਮਿੱਥੀ ਸਾਜ਼ਿਸ਼ ਕੌਣ ਰਚ ਰਿਹਾ ਹੈ? ਵੱਡਾ ਸਵਾਲ ਹੈ ਭਾਈ, ਕਿਸੇ ਨੂੰ ਕੀ ਲੋੜ ਪੈ ਗਈ ਐਸੀ ਸਾਜ਼ਿਸ਼ ਰਚਣ ਦੀ? ਜੋ ਖਬਰ ਅਸੀਂ ਤੁਹਾਨੂੰ ਸਵੇਰੇ ਦਿੱਤੀ ਸੀ, ਤੁਸੀਂ ਉਸ ਖਬਰ ਨੂੰ ਜਾ ਕੇ ਸੁਣ ਸਕਦੇ ਹੋ। ਉਸ ਖਬਰ ਦੇ ਵਿੱਚ ਸਾਰੀ ਕਹਾਣੀ ਸਮਝਾਈ ਗਈ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਦਾ ਕੀ ਪੱਖ ਹੈ ਇਸ ਮਾਮਲੇ ਦੇ ਵਿੱਚ, ਜੋ ਉਹਨਾਂ ਦੇ ਕਰੀਬੀ ਸੋਰਸਾਂ ਤੋਂ ਸਾਡੇ ਤੱਕ ਜਾਣਕਾਰੀ ਆਈ ਉਹ ਦੱਸੀ ਗਈ ਹੈ। ਉਹਨਾਂ ਦੇ ਮੁਤਾਬਕ ਦਾਅਵਾ ਉਹਨਾਂ ਨੇ ਸਾਡੇ ਕੋਲ ਇਹ ਕੀਤਾ ਕਿ ਇਹ ਜਿਹੜਾ ਬਾਦਲ ਧੜਾ ਹੈ ਉਹਦੇ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਦਾ ਜਿਹੜਾ ਵਰਕਰ ਹੈ, ਜਿਹੜਾ ਲਹਿਰੇ ਗਾਗੇ, ਸੰਗਰੂਰ, ਬਰਨਾਲੇ, ਅਮਰਗੜ੍ਹ ਜਾਂ ਮਲੇਰਕੋਟਲੇ ਦੇ ਵਿੱਚ ਜਿਹੜਾ ਵਰਕਰ ਹੈ, ਉਹਨੂੰ ਡਿਵਰਟ ਕਰਨ ਦੇ ਲਈ, ਉਹਦਾ ਮਨੋਬਲ ਤੋੜਨ ਦੇ ਲਈ ਤੇ ਉਸ ਨੂੰ ਜਿਹੜਾ ਨਗਰ ਪ੍ਰੀਸ਼ਦ, ਮਾਫ ਕਰਨਾ, ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜਾ ਬਲਾਕ ਸੰਮਤੀ ਦੀ ਚੋਣਾਂ ਦੇ ਵਿੱਚ ਆਪਣੇ ਨਾਲ ਜੋੜਨ ਦੇ ਲਈ ਕੀਤਾ ਗਿਆ। ਪਰਮਿੰਦਰ ਸਿੰਘ ਢੀਂਡਸਾ ਦੇ ਨਾਲ ਜੁੜੇ ਹੋਏ ਉਹਨਾਂ ਦੇ ਪੁਰਾਣੇ ਵਰਕਰਾਂ ਨੂੰ ਫੋਨ ਆ ਰਹੇ ਨੇ ਕਿ ਦੇਖੋ ਜੀ, ਢੀਂਡਸਾ ਹੁਣੀ ਤਾਂ ਚੱਲੇ ਕਾਂਗਰਸ ਦੇ ਨਾਲ, ਤੁਸੀਂ ਪੰਥਕ ਹੋ, ਤੁਸੀਂ ਪੰਥ ਦੇ ਨਾਲ ਜੁੜੇ ਰਹੇ ਹੋ, ਕਿਉਂ ਨਾ ਤੁਹਾਡੀ ਸੁਖਬੀਰ ਬਾਦਲ ਦੇ ਨਾਲ ਬੈਠਕ ਕਰਾ ਦਈਏ, ਮੀਟਿੰਗ ਕਰਾ ਦਈਏ, ਮੁਲਾਕਾਤ ਕਰਾ ਦਈਏ। ਐਸੀਆਂ ਚੀਜ਼ਾਂ ਨੇ। ਇਹਨਾਂ ਦੇ ਵਿਚਕਾਰ ਪਰਮਿੰਦਰ ਸਿੰਘ ਢੀਂਡਸਾ ਨੇ ਆਖਰਕਾਰ ਚੁੱਪੀ ਤੋੜੀ ਹੈ। ਆਖਰਕਾਰ ਉਹਨਾਂ ਨੂੰ ਚੁੱਪੀ ਤੋੜਨ ਦੀ ਲੋੜ ਵੀ ਸੀ, ਕਿਉਂਕਿ ਲਗਾਤਾਰ ਉਹਨਾਂ ਦੇ ਵਰਕਰ ਤੇ ਕਾਡਰ ਦੇ ਅੰਦਰ ਇਸ ਗੱਲ ਨੂੰ ਲੈ ਕੇ ਭਰਮ ਸੀ, ਭੁਲੇਖਾ ਸੀ, ਕੁਛ ਨਾਰਾਜ਼ ਸੀ, ਕੁਛ ਖੁਸ਼ ਸੀ, ਤਰ੍ਹਾਂ ਤਰ੍ਹਾਂ ਦੇ ਰਲੇ ਮਿਲੇ ਰੁਝਾਨ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਸੀਗੇ। ਪਰ ਹੁਣ ਉਹਨਾਂ ਨੇ ਇਸ ਗੱਲ ਨੂੰ ਸਪਸ਼ਟ ਕਰਤਾ, ਕਿਉਂਕਿ ਉਹ ਸਪਸ਼ਟ ਤਾਂ ਉਹਨਾਂ ਨੇ ਕੱਲ੍ਹ ਹੀ ਕਰਤਾ ਸੀ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਦਫ਼ਤਰ ਦੇ ਉਦਘਾਟਨ ਮੌਕੇ ਪਹੁੰਚ ਗਏ ਸੀਗੇ। ਇਹ ਗੱਲ ਉਸੇ ਵੇਲੇ ਕਨਫਰਮ ਸੀ।
ਮੇਰੇ ਕੋਲ ਨਿੱਜੀ ਤੌਰ ਤੇ ਉਹਨਾਂ ਦੇ ਨਿੱਜੀ ਸਹਾਇਕ ਜਿਹੜੇ ਟੀਟੂ ਹੁਰੀ, ਉਹਨਾਂ ਨੇ ਕਨਫਰਮ ਕੀਤੀ ਕਿ ਐਸਾ ਕੁਝ ਨਹੀਂ, ਇਹ ਸਾਰੀਆਂ ਅਫਵਾਹਾਂ ਨੇ। ਤਾਂ ਕੁੱਲ ਮਿਲਾ ਕੇ ਪਰਮਿੰਦਰ ਸਿੰਘ ਢੀਂਡਸਾ ਨੇ ਇਹ ਜਿਹੜੀ ਧੁੰਦ ਛਾਈ ਹੋਈ ਸੀ, ਜਿਹੜਾ ਇਹ ਗੁਬਾਰ ਬਣਿਆ ਸੀ, ਉਹਨੂੰ ਨਿਤਾਰਨ ਦਾ ਕੰਮ ਕੀਤਾ ਹੈ।